ਯਾਰ ਦੋਨੋਂ ਕੋਲ ਬੰਦੇ ਨੇ ਉਹਨੂੰ
ਆ ਜਿਹੜਾ ਬਣਾ ਲਿਆ ਆ ਵਿੱਚ ਮਗਲੈਲ ਜਾਇਆ ਪਿਆ ਇੱਧਰ ਇੱਕ ਟੈ ਉੱਤੋਂ ਟੈਬਲੇਟ ਕਵਰ ਦਾ।
ਆ ਟੈਪ ਤੋੜਦਾ ਆ ਗੋਲਿਆ ਸੇ।
ਵੀਡੀਓ ਤਾਂ ਬਣਾ ਲੈਣ ਪਹਿਲਾਂ ਨੂੰ।
ਤੂੰ ਖੋਲ।
ਉਹ ਨਹੀਂ
ਇਹ ਬੰਦੇ ਮੰਨ ਲਾ ਸਾਰੇ ਤੋਂ ਕਿਰਾਏ ਤੇ ਲਿਆਂਦੇ ਆ ਨਾ। ਹੈਂ ਹੋਰ
ਨਹੀਂ ਕਰਾਏ ਨੇ ਬੰਦੇ ਮੇਰੇ ਖਾਸ ਆਤੇ ਹੈ, ਖਾਸ ਬੰਦੇ ਮੇਰੇ ਆਪਦੇ ਹੈ
ਹੈਂ ਜਿਹੜਾ ਦਾ ਮੈਂ ਵੀਡੀਓ ਬਣਵਾਉਣੀ ਹੈ, ਵੀਡੀਓ ਤੇਰੀ ਬਣੇਗੀ, ਸਾਰਾ ਕੁਝ ਹੋਊਗਾ।
ਯਾਰ। ਬਾਂਝੇ ਬੰਦਾ ਕੰਮ ਸਹੀ ਨਾਲ ਕਰਦਾ ਹੈ।
ਨਾਲ ਗੱਲ ਸੁਣ ਮੇਰੀ,
ਹੂੰ
ਵੇ ਤੂੰ ਤਾਂ ਯਾਰ ਹੌਲੀ ਹਾਰਾ ਹਮਾਨ ਖੋਲੀ ਜਾਣਾ ਕੀ ਹੌਲੀ ਅੰਗ ਜਹਾਰੇ ਖੋਲੀ ਤੁਰਿਆ ਉਹਨਾਂ ਦੇ।
ਨਹੀਂ, ਫਿੱਟ ਬੜੀ ਖੁੱਲ ਲੱਗਿਆ, ਟੁੱਟਣਾ ਜਾਏ। ਉਹ ਵੀਰੇ, ਫਿੱਟ ਬੜੀ ਖੋਲਣਾ, ਟੁੱਟਣਾ ਜਾਏ ਕਿਤੇ ਤਾਂ ਖੋਲਣਾ, ਮੁੱਦਾ ਕਰਨਾ, ਉਹ ਮੁੱਦਾ ਕਰਨਾ ਇੰਨਾ ਉਹ ਟੁੱਟ ਗਏ ਫਿਰ ਨੁਕਸਾਨ
ਅੱਛਾ, ਉਹਨਾਂ ਨੇ ਚੱਕ ਚੱਕ ਕੇ ਮਾਰਨਾ। ਪਹਿਲਾਂ ਵੇਖ ਵੀ ਲਈ ਜਾਣਾ ਵੀ ਮੇਰੀ ਗੱਲ ਸੁਣ ਵੀ ਇਹਦਾ ਇੱਕ ਮਿੰਟ ਆਪਾਂ ਕਿ ਉਹ ਸਟਾਰਟ ਨਹੀਂ ਕਰਨਾ, ਨਾਲੇ ਦਾ ਹੋਰ ਇੰਜਣ ਲੈਣਾ ਕਿ ਲੈਣ ਲੋੜ ਹੀ ਨਹੀਂ, ਇਹੀ ਕਰਦੀ ਹੈ ਕਿਤੇ ਹਾਏ ਬਣਾ
ਟੇਢਾ ਕਰ ਇਹੀ ਕਰਾਂਗੇ।
ਤਿੰਨ ਨਾਟ ਨੇ ਨਾ, ਤਿੰਨ ਹੀ ਹੁੰਦੇ ਨੇ, ਇੱਕ ਇੱਧਰ, ਇੱਕ ਇੱਧਰ, ਇੱਕ ਇੱਧਰ।
ਲਾ। ਆਹੋ,
ਨਹੀਂ,
ਇਹ ਬਣਾ ਲੈਂਦੀ ਕਰੈਂਕ ਤੀਹ ਤੇ ਆ ਹਨਾ, ਮੇਨ ਮਸਲਾ ਇਹੀ ਹੈ ਨਾ ਇਹਦਾ।
ਹਾਂਜੀ ਹਾਂਜੀ
ਤੇ ਇਹਦੇ ਕਰਕੇ ਆਪਾਂ ਨੇ ਯਾਰ ਆਪਾਂ ਲੰਬੀ ਚਲਾਉਣੀ, ਅੱਗੇ ਵੀ ਪਹਿਲਾਂ ਆਪਣੀ ਸਕੀਮ ਹੀ ਵੇਚਣ ਦੀ, ਤੇ ਆਪਾਂ ਹੁਣ ਲੰਬੀ ਚਲਾਉਣੀ ਤੇ ਜ਼ਰੂਰ ਇਹਦਾ ਕਰਾਜ ਦੀ ਤਸੱਲੀ ਨਾਲ। ਇਹ ਉਹਨਾਂ ਨਾਲ ਜਿਹੜਾ ਆਪਾਂ ਇੰਜਣ ਮੋਗੇ ਵੇਖ ਕੇ ਆਏ, ਉਹ ਸਾਰੇ ਖਾਦੇ ਉਹਨਾਂ ਨਾਲ ਤੇ ਹੀ ਚੰਗਾ ਲੱਗਦਾ ਪਿਆ। ਇਹ ਕਹਿੰਦੇ ਸਿਆਣਿਆਂ ਦੀ ਕਹਾਵਤ ਹੈਗੀ ਇੱਕ, ਹੈ ਸੁਣੀ ਆ ਕੋਣੀ ਵੀ ਇੱਕ
ਕਿਹੜੀ? ਹਾਂਜੀ
ਬੰਦੇ ਨੂੰ ਮਿਸਤਰੀ ਦੇ ਵੱਸ ਨਹੀਂ ਪੈਣਾ ਚਾਹੀਦਾ। ਮਿਸਤਰੀ ਪੈ ਗਿਆ ਉਹ ਕਹਿੰਦਾ ਕੁਝ ਹੋਰ ਹੈ, ਕਰਦਾ ਕੁਝ ਹੋਰ ਹੈ। ਤੇ ਇੱਕ ਡਾਕਟਰਾਂ ਦੇ ਵੱਸ ਨਹੀਂ ਪੈਣਾ ਚਾਹੀਦਾ। ਤੇ ਹੁਣ ਇਹ ਆਪਾਂ ਨੂੰ ਜੀ ਗੱਲ ਕਰਕੇ ਲਿਆ ਕਿ ਇੰਜਣ ਤੇਰੇ ਨਾਲ ਆਪਾਂ ਪੁੱਠਾ ਪੁੱਠਾ ਕਰਕੇ ਇਵੇਂ ਇਹਨੂੰ ਤਿਆਰ ਕਰਾ ਦਿਆਂਗੇ। ਹੁਣ ਹੌਲੀ ਲਿਆਂਗੇ ਸਾਰੇ ਖੋਲੀ ਆਉਂਦਾ, ਕੋਈ ਸਲਫ ਵੀ ਖੋਲੀ ਆਉਂਦਾ, ਆਹ ਵੀ ਸਮਾਨ ਤੇ ਖੋਲ ਖੋਲ ਦਿੱਤਾ ਜੀ ਇਹਨੇ। ਹੋਰ ਵੀ ਕੁਝ ਖੋਲੇਗਾ?
ਹਾਂਜੀ ਹਾਂਜੀ ਉਧਰ ਅਲਟਰਨੇਟਰ ਖੋਲਾਂਗੇ, ਅਲਟਰਨੇਟਰ।
ਹੋਰ ਕੀ ਖੋਲੇਗਾ? ਰੈਡੀਏਟਰ ਤਾਂ ਖੁੱਲਿਆ ਪਿਆ।
ਨਹੀਂ ਨਹੀਂ, ਅਲਟਰਨੇਟਰ ਖੋਲਾਂਗੇ ਜੀ।
ਅੱਛਾ, ਉਹਨਾਂ ਨਾਲ ਇੱਧਰ ਕਰੀ ਪੱਖੇ ਨੂੰ ਫੋਰਮੈਨ ਅੱਗੇ ਕਰ ਦੇ, ਉਹ ਹੋਰ ਪੱਖੇ ਨੂੰ ਇੱਧਰ ਕਰ ਦੇ ਅੱਗੇ। ਇਹ ਪੰਪ ਕੋਈ ਖੋਲੀ ਆਉਂਦਾ,
ਨਹੀਂ, ਕਹਾਂ ਕਹਾਂ ਅੱਗੇ ਰੱਖਣਾ ਪੜਦਾ ਹੈ।
ਅੱਗੇ ਰੱਖ। ਹਾਂ, ਉਹ ਉੱਥੇ ਇਹਨਾਂ ਇੰਜਣ ਅੱਗੇ ਰੱਖ ਦੇ ਇੱਧਰ। ਇਹ ਜੀ ਇੰਜਨ ਆਪਣਾ ਹੈਗਾ ਦਸ਼ਮੇਸ਼ ਮਸ਼ੀਨ ਦਾ, ਜਿਹੜਾ ਆਪਾਂ ਕਹਿੰਦੇ ਸੀ ਵੀ ਇੰਜਨ 'ਚ ਫਾਲਟ ਕੋਈ ਨਹੀਂ ਹੈਗਾ। ਇੰਜਨ ਦੇ ਵਿੱਚ ਤਕਰੀਬਨ ਫਾਲਟ ਕੋਈ ਵੀ ਨਹੀਂ ਹੈਗਾ ਇੰਜਨ ਦੇ। ਇੱਕ ਗੱਲ ਹੈ ਕਿ ਆਪਾਂ ਸਾਲ ਬਾਅਦ ਵਾਪਸ ਆਉਣੀ ਆ ਮਸ਼ੀਨ। ਜੇ ਲੋਕਲ ਚਲਾਉਂਦੇ ਤਾਂ ਕੋਈ ਚੱਕਰ ਨਹੀਂ ਹੈਗਾ ਸੀ, ਲੰਬੀ ਚੱਲਣੀ ਹੈ, ਲੰਬੀ ਕਰਕੇ ਆਪਾਂ ਇਹਦਾ ਕੰਮ ਕਰਵਾ ਰਹੇ ਹਾਂ, ਨਹੀਂ ਤਾਂ ਕੋਈ ਚੱਕਰ ਨਹੀਂ। ਵੈਸੇ ਇੱਧਰ ਰੱਖੀ ਹੈ ਸਰਜੀਤ, ਜਿੰਨੇ ਆਪਾਂ ਇੰਜਨ ਉੱਥੇ ਵੇਖੇ ਨੇ ਉਹਨਾਂ ਨਾਲ ਦੀ ਹਾਲਤ ਚੰਗੀ ਲੱਗਦੀ ਵੀ ਹਨਾ। ਇਹ ਮਾਡਲ ਕਿਹੜਾ ਹੋਵੇਗਾ? ਇੱਥੇ ਵੇਖੀ ਮਾੜਾ ਚੈੱਕ ਕਰੀ, ਇੱਧਰ ਪਵਾ ਗਏ। ਦੋ ਦੋ ਚਾਰ ਸਾਲ ਬਾਅਦ ਹੀ ਦੱਸਣੇ, ਘਾਟ ਨਾ ਦੱਸੀ ਖਰਕੇ। ਨਾੜ ਜਿਹੜਾ ਔਖਾ ਉਹ ਤਾਂ ਛੱਡ ਦਿੱਤਾ ਹੀ ਹੈ, ਜਿਹੜੇ ਸੌਖੇ ਹੋ ਪਹਿਲਾਂ ਖੋਲ ਲਿਆ ਸੀ।
ਆਏ ਹਰਜੀਤ, ਬੰਦਾ ਕਿਵੇਂ ਆ?
ਹਾਂਜੀ।
ਨਟ ਜਿਹੜਾ ਔਖਾ ਉਹਦਾ ਬਾਅਦ ਚ ਖੋਲਣ ਲੱਗਾ, ਇੱਕ ਹੋਰ ਨਾਲ ਫਾਇਲ ਲਾ ਲਿਆ ਸੀ।
ਬੰਦੇ ਵੀਰੇ ਨਵੇਂ ਆ, ਫਿਰ ਆਪਾਂ ਧੱਕਾ ਨਹੀਂ ਕਰ ਸਕਦੇ।
ਇਹਨਾਂ ਨਾਲ ਅੰਦਰ ਨਟ ਤੇ ਨੀ ਲਾਉਣਾ ਕਿਸੇ ਦੇ ਵੀ।
ਯਾਰ, ਇਹ ਬੰਦੇ ਭੱਜ ਕੇ ਕਿੱਥੋਂ ਲੱਭਾਂਗੇ
ਮੇਰੀ ਗੱਲ ਸੁਣ, ਆ ਅੰਦਰਲਾ ਕੰਮ ਨਹੀਂ ਇਹਨਾਂ ਤੋਂ ਲੈਣਾ ਕਿਸੇ ਤੋਂ ਵੀ, ਠੀਕ ਹੈ?
ਯਾਰ?
ਇਹਨਾਂ ਬਾਹਰਲਾ ਬਾਹਰਲਾ ਕੰਮ ਕਰਾਉਣਾ,
ਮੇਨ ਸਾਰਾ ਕੰਮ ਮੈਂ ਕਰਨਾ ਬਸ, ਇਹਨਾਂ ਦਾ ਸਮਾਨ ਤੋਂ ਧੋ ਕੇ ਜਾਣਾ ਮੈਨੂੰ
ਠੀਕ ਹੈ? ਛੇ ਵੀ ਕਰਾਉਣ ਲਈ ਵੀ ਹਨਾ ਉਹਦੀ ਛੇ ਵੀ ਦਾੜੀ ਵਾਹ ਹੋਈ ਪਈ ਮੈਨੂੰ।
ਹੈ। ਇਹ ਮਾਲ ਲਗਾਈ
ਕਿਹੜਾ
ਪਰ ਕੱਪੜਾ ਸੀ
ਭੈਣ ਮਾਡਲ ਵੀ ਕੱਪੜਿਆਂ ਦਾ ਵੇਖਣਾ ਪੈਣਾ ਹੈ।
ਪਚਾਨਵੇਂ ਪਚਾਨਵੇਂ ਮਾਡਲ।
ਪਚਾਨਵੇਂ ਫਿਰ ਤਾਂ ਉੱਚਾ ਮਾਡਲ ਹੀ ਹਨਾ, ਅਠਾਸੀ ਅਠੂਸੀ ਤਾਂ ਨਹੀਂਗਾ ਹੈ।
ਨਹੀਂ, ਪਚਾਨਵੇਂ ਪਚਾਨਵੇਂ
ਪਚਾਨਵੇਂ ਠੀਕ ਹੈ ਨਾ, ਡਾਊਨ ਮਾਡਲ ਤਾਂ ਨਹੀਂਗਾ।
ਨਹੀਂ, ਸਹੀ ਹੈ ਜੀ।
ਐਵੇਂ ਆਪਾਂ ਤਰਲੇ ਲੈਂਦੇ ਫਿਰਦੇ ਸੀ ਫਿਰ। ਇੰਜਣ ਜੀ ਆਪਣਾ ਪਚਾਨਵੇਂ ਛਿਆਨਵੇਂ ਮਾਡਲ ਹੈਗਾ, ਇੰਜਣ ਦੀ ਕੰਡੀਸ਼ਨ ਚੰਗੀ ਆ। ਆਪਾਂ ਬਸ ਥੋੜ੍ਹੀ ਥੋੜ੍ਹੀ ਜਿਹੀ ਨਾ ਜਲਦਬਾਜ਼ੀ ਕਰਦੇ ਕਿ ਆਪਾਂ ਇਹਨੂੰ ਹੋਰ ਰੱਖ ਲੈਂਦੇ, ਹੋਰ ਦਾ ਪਤਾ ਨਹੀਂ ਵਿੱਚ ਕੀ ਹੋਊਗਾ।
ਉਹ ਫਿਰ ਪੰਨਾ ਸੁਣਦਾ
ਇਹਦਾ ਤਾਂ ਆਪਾਂ ਹੁਣ ਹੱਥੀਂ ਆਪਣਾ ਸੈਟਿੰਗ ਹੋ ਜਾਊਗਾ। ਇਧਰ ਨਟ ਘੁੰਮਦਾ ਪਿੱਛੋਂ, ਉੱਥੇ ਦਾ ਤਾਂ ਕੁਝ ਹੋਰ ਕਹਿੰਦਾ ਸੀ, ਇੱਥੇ ਆ ਕੇ ਕੁਝ ਹੋਰ ਖੋਲਣ ਲੱਗ ਗਿਆ ਹੈ।
ਉਹ ਭਰਾਵਾ ਲਾਉਣਾ ਅਲਟਰ ਟੁੱਟ ਜਾਏਗਾ, ਡੇਢ ਬੂਟਾ ਕਰਾਂਗਾ, ਟੇਢਾ ਕਰਾਂਗੇ ਫਿਰ ਲਾਉਣੇ ਆ।
ਆ ਪੱਠੀ
ਇਹ ਲਾ ਲਾ
ਇਹਦੀ ਲੋੜ ਹੀ ਨਹੀਂ ਗਈ,
ਨਾ ਲਾਉ ਚੱਲਣਾ
ਰਹਿਣ ਦੇ, ਜੈਨ ਕੱਟੀ ਮੰਗਾਵਾਂਗੇ ਫਿਰ ਸਾਰੀ, ਉਹ ਤਾਂ ਕਿਸੇ ਚੀਜ਼ ਦੀ ਲੋੜ ਨਹੀਂ ਪੈਣੀ। ਕਰਮਾਂ ਨੇ ਬਲੋ ਨਹੀਂ ਮਾਰੀ ਇਹਨੇ, ਇਹਨਾਂ ਨਾਲ ਗਰਮ ਬੜਾ ਇੰਜਣ ਕੀਤਾ ਸੀ। ਮਾਰ ਵੇਖੀ ਬਲੋ 'ਚ ਹੱਥ ਬੜਾ ਆ, ਉਂਗਲ ਮਾਰੀ
ਕਿੱਧਰ
ਬਲੋ 'ਚ, ਤੂੰ ਮਾਰੀ ਫੋਰ ਬੰਨਾ ਉਂਗਲ। ਇਹ ਦੇਖਦਾ ਨਿਉ ਛੋਟੇ ਕਰਾ ਯਾਰ, ਐਡੇ ਨਿਉ ਆੜ ਉੜ ਗਿਆ ਨਾ ਕਿਤੇ ਤੇ ਐਵੇਂ ਨੁਕਸਾਨ ਕਰਾਵੇਗਾ ਆਪਦਾ।
ਉਹ ਵੀਰੇ ਤਾਂ ਰੱਖੇ ਲੜਾਈ ਦੇ ਵਿੱਚ ਇਹ ਨੌ ਵਾਲੇ ਮਾਰ ਬੰਦੇ ਨੂੰ ਮਾਰ ਦੇਗਾ ਇੰਨੇ ਐ ਦੇ।
ਉਹ ਨਹੀਂ, ਲੜਾਈ ਦਾ ਨਹੀਂ ਚੱਕਰ, ਨਹੀਂ ਲੜਾਈ ਨਹੀਂ ਚੱਕਰ ਹੈ। ਥੋੜੇ ਫੋਰਮੈਨ ਛੋਟੇ ਕਰਾ ਕੇ ਕੰਮ ਕਰਨਾ ਨਾ ਤੂੰ ਤੇ ਆੜ ਉੜ ਗਿਆ ਨਾ, ਗੁੱਠਾ ਤੇਰਾ ਪੱਟਾ ਇਹਨਾਂ ਨੇ ਉਹ ਸਾਰਾ। ਸਹੀ ਗੱਲ ਹੈ ਕਿ ਗਲਤ ਹੈ? ਹੈਂ ਹੈ
ਨਹੀਂ ਵੀਰੇ, ਬਾਕਸਰਾਂ ਦੇ ਮੂੰਹ ਨੌ ਐਡੇ ਹੁੰਦੇ ਨੇ, ਬਾਕਸਰਾਂ ਦੇ ਨੌ ਐਡੇ ਹੁੰਦੇ ਸਾਰਿਆਂ ਦੇ।
ਕਿਹਨੇ? ਅੱਛਾ, ਜਿਹੜੇ ਬਾਕਸਰ ਹੁੰਦੇ ਜਿਹੜੇ, ਜਿੱਦਾਂ ਹੁਣ ਤੈਨੂੰ ਮਿਲਿਆ ਇਹ ਜੀ, ਇਹ ਗਨਮੈਨ ਮਿਲਿਆ ਜੀ ਇਹਨੂੰ ਇਹਦਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਇਹਨੂੰ ਥੋੜ੍ਹਾ ਜਿਹਾ ਪਿੰਡ ਦੂਰ ਹੈ ਜਾਣ ਦਾ, ਅੱਜ ਕੱਲ੍ਹ ਆ ਚੋਰ ਚੋਰ ਵਗੈਰਾ ਬਹੁਤ ਹੁੰਦੇ ਆ, ਉਹਦੇ ਕਰਕੇ ਨਾਲ ਹੀ ਜਾਂਦੇ, ਨਾਲ ਹੀ ਆਉਂਦੇ ਆ ਇਹ।
ਬਾਕਸਰ ਬਾਕਸਰ ਜਿਹੜੇ ਮੇਰੇ ਨਾਲ
ਤੇ ਪਹਿਲਾਂ ਤਾਂ ਇਹਨਾਂ ਨੂੰ ਇਹਨਾਂ ਨੇ ਭੱਜਣਾ ਤੇਰੇ, ਜਦੋਂ ਕੋਈ ਆ ਗਿਆ ਨਾ ਤੇ ਬਾਅਦ 'ਚ ਭੱਜੇਗਾ। ਇਹਨਾਂ ਨਿਕਲੀ ਆਪਦੀ ਜਾਨ ਬਚਾਈਏ ਪੈ ਜੇ। ਬਾਕਸਰ ਕੀ ਇਹਨੇ ਤਾਂ ਪੈਣੀ ਹੀ ਪੈਣੀ, ਆਪਾਂ ਤਾਂ ਬਚੀਏ। ਜੇ ਸਹੀ ਸਲਾਮਤ ਹੋਇਆ ਤਾਂ ਆ ਜਾਏਗਾ ਘਰੇ, ਨਹੀਂ ਤਾਂ ਆਪਾਂ ਉਹਦੇ ਘਰ ਨੂੰ ਚੱਲੀਏ।
ਮੇਰੇ ਬਾਕਸਰ ਆਪਾਂ ਬਹੁਤ ਵਧੀਆ ਮਿਲੇ ਨੇ।
ਇੱਕ ਤੇਰਾ ਬੰਦਾ ਬਣੇ ਕਿੱਧਰ ਨੱਸ ਗਿਆ?
ਉਹ ਚਾਹ ਪੀਣ ਦੁੱਧ ਲੈਣ ਗਿਆ
ਆ ਚਾਹ ਦਾ ਕਰਨ ਰਿਹਾ, ਉਹਨੂੰ ਵੀ ਕੋਈ ਕੰਮ ਦੱਸਿਆ ਕਰ ਪੰਮੇ ਤੇਰੇ ਨੂੰ, ਪਾਸੇ ਦਾ ਤੋਰੀ ਫਿਰਨਾ ਨਾ ਲੈ ਲੈਣ ਬਾਰੇ।
ਉਹਦੇ ਉਹਦੇ ਕੋਲੇ ਕੱਪੜੇ ਖਰਾਬ ਹੋਏ ਨੇ।
ਓਏ ਉਹਨੂੰ ਸ਼ੈਨੇ ਨੇ ਕੋਈ ਲੈ ਲੈਣ ਬਾਰੇ ਦੱਸਿਆ ਕਰ, ਉਹਨੂੰ ਪਾਸੇ ਤੋਰੀ ਫਿਰਦਾ ਹੁੰਦਾ।
ਹੈਂ। ਉਹਨੇ ਉਹ ਕੰਮ ਲੱਗਿਆ ਕਰੀ ਜਾਂਦਾ, ਉਹ ਕਲੱਚ ਕਰਨ ਲੱਗਾ ਗੱਡੀ ਦੀ।
ਕਿਹੜਾ ਮੈਂ ਕਿਹਾ ਸਾਡਾ ਬੰਦਾ ਹੈਗਾ ਹੀ ਹੈ, ਉਹ ਜੇ ਗੇਅਰ ਖੋਲਦੇ ਨਾ ਆਂਹਦਾ ਸਾਨੂੰ ਤਾਂ ਤੂੰ ਲਾਈ ਫਿਰਨਾ ਹੁੰਦਾ, ਕਦੋਂ ਉਹ ਚੀਜ਼ ਲਾ ਕਦੋਂ ਉਹ ਲਾਇਓ, ਸਾਨੂੰ ਕਦੋਂ ਸਮਝ ਆ ਦੇ ਗੇਅਰ ਦੀ ਵੀ।
ਤੇ ਬਾਈ ਆਦੇ ਦਿਮਾਗ ਨਾਲ ਹੀ ਆਉਂਦੀ ਹੈ।
ਲੈਂਦੇ ਆਪਾਂ।
ਨਹੀਂ ਬਣਾ ਲਿਆ। ਇੱਕ ਗੱਲ, ਤੈਨੂੰ ਬਹੁਤ ਟਾਈਮ ਹੋ ਗਿਆ ਕੰਮ ਕਰਦੇ ਨੂੰ, ਇੱਧਰ ਕਰੀ ਮੂੰਹ ਮਾੜਾ ਜਿਹਾ। ਇਹਦੀ ਕਰੈਂਕ ਆ, ਆਪਾਂ ਨੂੰ ਨਵੀਂ ਪਾਉਣ 'ਚ ਫਾਇਦਾ ਕਿ ਇਹੀ ਚਲਾਉਣ 'ਚ ਫਾਇਦਾ ਹੈ?
ਇਹ ਕਰੰਕ ਤਾਂ ਯਾਰ ਖਤਮ ਹੈ, ਚਿੱਟੀ ਦੰਨੇ ਪਾਉਣੀ ਚ ਮੁੜ ਕੇ ਫਿਰ ਸੀ ਸ਼ੁਰੂ ਹੋ ਗਿਆ।
ਖਤਮ ਹੈ ਨਾ। ਤੇ ਜੇਕਰ ਆਪਾਂ ਇਹ ਬਦਲਣ ਜਾਣਾ ਹਨਾ, ਇਹ ਵਿੱਚ ਨਹੀਂ ਦੇਣੀ ਆਪਾਂ,
ਹਾਂਜੀ,
ਉਹ ਤੇ ਲੋੜਾ।
ਉਹ ਪੈਸੇ ਘੱਟ ਜਾਣੇ ਵਿੱਚ ਦੇਣੇ ਤਾਂ ਆਪਣੇ।
ਪਹਿਲਾਂ ਉਂਝ ਚੱਲਾਂਗੇ ਨਾ, ਫਿਰ ਕਰਾਂਗੇ ਗੱਲ ਇਹਨਾਂ ਦੇ ਨਾਲ। ਵਿੱਚ ਲੈ ਕੇ ਨਹੀਂ ਆ ਕਰਨੀ ਗੱਲ ਵੀ ਵਿੱਚ ਲੈ ਕੇ ਇੰਨੇ ਦੀ।
ਨਹੀਂ ਨਹੀਂ, ਆਪਾਂ ਪਹਿਲੇ ਕਰੰਕ ਕਰੰਕ ਪੁੱਛਣਾ ਸਟੈਂਡਰਡ ਦੂਜਾ ਕਾਸਟ ਤੇ
ਉਹ ਉਹ ਬੌਂਸਰ ਦੀ ਵੀਡੀਓ ਬਣਾਵਾਂਗੇ, ਚਾਹ ਬਣਾਉਣ ਲੱਗਿਆ ਬੌਂਸਰ।
ਹਾਂ, ਅੱਛਾ ਫਿਰ
ਜੋ ਆਪਾਂ ਇੱਕ ਕਰੰਕ ਬਾਅਦ ਚ ਗੱਲ ਕਰਾਂਗੇ, ਜੋ ਉਹਨੇ ਜੋ ਫਿਰ ਦਸ ਹਜ਼ਾਰ ਦੀ ਗੇਰ ਵਿੱਚ ਕਟਾਵਾਂਗੇ, ਫਿਰ ਕਟਾਂ ਜਿੰਨੇ ਦੀ ਕੱਟੀ ਉਹਨੇ।
ਹਾਂ ਐਂ ਹੀ ਕਰਾਂਗੇ ਨਾ ਨਾਲ।
ਨਹੀਂ ਆ ਭੀੜ।
ਆ ਯਾਰ ਮਾੜਾ ਮੋਟਾ ਹੱਥ ਪਵਾਵੇ ਨਾਲ ਤੇਰੇ। ਹੈ ਸਰਜੀਤ, ਇਹਨਾਂ ਨੂੰ ਲਾਇਆ ਕਰ ਮਾੜਾ ਮੋਟਾ ਨਾਲ ਹੱਥ ਵਰਤੀ ਪਵਾਉਣ ਕਰਨ।
ਲੱਗਦੇ ਆ।
ਬੰਦੇ ਦੀ ਫੁਰਤੀ ਚੈੱਕ ਕਰੋ ਵੀ ਫੁਰਤੀ ਦੇਖੋ ਕਿੰਨੀ ਆ। ਜੇਕਰ ਆਪਾਂ ਉੱਤੋਂ ਮਾੜਾ ਮੋਟਾ ਕੰਮ ਕਰਾਉਣਾ ਤੇ ਇਹਨੇ ਦਿਹਾੜੀ ਉਵੇਂ ਪੂਰੀ ਕਰ ਦੇਣੀ ਹੈ, ਤੇ ਜੇਕਰ ਇਸ ਤਰ੍ਹਾਂ ਇੰਜਣ ਦੇ ਨਾਲ ਫਿਰ ਦੇਖਣ ਦੀ ਫੁਰਤੀ ਕਿੰਨੀ ਹੈ। ਉੱਥੇ ਮਾੜਾ ਜਿਹਾ ਟੁਕੜਿਆਂ ਦਾ ਕੰਮ ਕਰਾਉਣਾ ਤੇ ਇਹਨੇ ਸਾਰੀ ਦਿਹਾੜੀ ਲਾਤੀ, ਪਹਿਲੀ ਗੱਲ ਦੋ ਦਿਨ ਲਾਤੇ ਨੇ। ਇੱਥੇ ਦੇਖੋ ਕਿੰਨੀ ਫੁਰਤੀ ਮਾਰ ਰਿਹਾ, ਕਿਉਂਕਿ ਇੰਜਣ ਦਾ ਪਾਈਪ ਇੰਜਣ ਸਾਰਾ ਖੋਲ੍ਹਣਾ, ਸਾਰਾ ਨੇ ਆਪਾਂ ਖੋਲ੍ਹਣਾ ਥੱਲੋਂ, ਇਵੇਂ ਮੂੰਹ ਦਾ ਕਰਾ ਕੇ ਸੈੱਟ ਕਰਾ ਦੇ, ਠੀਕ ਹੈ। ਹਾਂ, ਜਿੰਨੀ ਫੁਰਤੀ ਨਾਲ ਕਰ ਰਿਹਾ ਨਾ ਖੋਲ ਰਿਹਾ, ਇੰਨੀ ਫੁਰਤੀ ਨਾਲ ਇਹਨੂੰ ਕਸਾਈ ਵੀ ਕਰਨੀ ਆਪਾਂ। ਤੇ ਬੰਦੇ ਦੀ ਹਿੰਮਤ ਪੂਰੀ ਹੈ, ਬੰਦਾ ਹਿੰਮਤੀ ਆ, ਬਾਕੀ ਨਾਟਕ ਗਵਾਦਾ ਬਹੁਤ ਜ਼ਿਆਦਾ, ਨਾਟਕ ਉਹਦੇ ਸੱਟੀ ਤੁਰਿਆ ਆਉਂਦਾ। ਤੇ ਤੇਰੇ ਗੰਨਮੈਨ ਕੋਈ ਨਹੀਂ ਰਹਿ ਗਿਆ, ਚਾਹ ਪੀਣ ਦੀ ਸ਼ੌਕੀਨ ਸੀ, ਸੌ ਰੁਪਈਆ ਵੀ ਗਾਲਿਆ ਆਪਾਂ ਕਿ ਪੁੰਨ ਕਰਤਾ, ਲੋਕ ਇਹਨਾਂ ਨਾਲ ਕਰ ਰਿਹਾ ਜੇ ਆਪਾਂ ਕਰਤਾ ਤਾਂ ਕੀ ਹੋ ਗਿਆ ਹੈ।
ਸਾਰੇ ਬਾਹਰ ਬੀੜੀ ਪੀਂਦੇ ਪਏ ਆ,
ਬੀੜੀਆਂ ਨੇ ਨਹਾਉਣੀ ਪੀਣੀਆਂ ਸੀ। ਇੱਥੇ ਕਿੱਥੇ ਗਿਆ?
ਆ ਬਾਹਰ ਬੰਦੇ
ਤੁਹਾਨੂੰ ਦਿਖਾਉਂਦੇ ਜਾਂਦੇ ਬੰਦੇ ਨਾਲ ਹੈਗੇ ਸੀ, ਕਿੱਥੇ ਲੁੱਕੇ ਪਏ ਆ। ਆ ਖੜੇ ਸੀ ਦੋਨੇ ਹੀ।
ਇਹ ਆਪਾਂ ਨੂੰ ਕੋਈ ਪਿਆ ਜੀ
ਇਹ ਦੇਖ ਰਿਹਾ ਕਿ ਕੋਈ ਬੰਦਾ ਆ ਰਿਹਾ ਕਿ ਨਹੀਂ ਆ ਰਿਹਾ ਇਹਦੇ ਵਾਰ ਕਰਨ ਵਾਸਤੇ, ਕਿਉਂਕਿ ਇਹਨਾਂ ਨੂੰ ਗੇਟ 'ਤੇ ਖਲਵਾਇਆ ਦੋਵਾਂ ਨੂੰ, ਗੇਟ ਵਾਲ ਪਾ ਖੜਾ ਮੂੰਹ ਕਰਕੇ। ਗੰਨ ਵਾਲਾ ਤੇ ਤਾਂ ਬੜੀ ਦੂਰ ਖੜੇ ਆ ਤੇ ਤੇਰਾ ਕਿੱਥੇ ਫਾਇ ਕਰ ਲੈਣਗੇ ਇਹ। ਆਪਣਾ ਨਾ ਆਪਣੇ ਇੰਜਣ ਦਾ ਕੰਮ ਹੱਥੀਂ ਕੀਤਾ, ਕਿਉਂਕਿ ਪੰਪ ਵੀ ਕੀਤਾ, ਨਵੀਲਾਂ ਵੀ, ਠੀਕ ਹੈ ਕਿ ਨਹੀਂ, ਹੋਰ ਵੀ ਕੰਮ ਕੀਤੇ ਆ। ਤੇ ਆਪਾਂ ਕਾਹਦੇ ਵਾਸਤੇ ਐਵੇਂ ਇੰਜਣ ਬਦਲੀ ਕਰਨ ਵਾਲੇ? ਇੰਜਣ ਵੀ ਆਪਣਾ ਉੱਚਾ ਮਾਡਲ ਹੈ, ਜਿਹੜਾ ਆਪਾਂ ਉੱਥੇ ਵੇਖ ਕੇ ਆਏ ਉਹਨਾਂ ਦਾ ਹੀ, ਜਿਵੇਂ ਕਾਂ ਕੋਲ ਨਹੀਂ ਖਾਧਾ ਹੁੰਦਾ ਹਨਾ, ਉਸ ਤਰ੍ਹਾਂ ਦੇ ਹੀ ਹੈਗਾ ਸੀ ਨਾ।
ਬਾਹਲੇ ਖਰਾਬ ਸੀ ਉਹ, ਨਾਲੇ ਉਹ ਨਾਲੇ ਗਰੰਟੀ ਨਹੀਂ ਦਿੰਦਾ ਸੀ ਆਪਾਂ ਨੂੰ, ਕਹਿੰਦੇ ਵੀ ਤੁਹਾਡਾ ਹੈ।
ਹਾਂ, ਤੇ ਆਹ ਤੇਲ ਕਾ ਲੀਕ ਤੇ ਕਿ ਨਾਟ ਖੁੱਲ੍ਹੀ ਆਹ ਕੰਪਰੈਸ਼ਰ ਵਾਲੇ ਉਹ ਵੇਖੀ ਤੇਲ ਜਿੱਥੇ ਕੋ ਲੀਕ ਕਰਦਾ ਉਹ ਯਾਰ, ਉਹ ਕੰਪਰੈਸ਼ਰ ਦੇ ਨਾਲੋਂ ਉਹ ਮੁੱਢ ਚੋਂ ਇੱਧਰ ਥੋੜਾ ਉੱਧਰ ਵੇਖ ਆ, ਨਾ ਨਾ ਪਰਾਂ ਪਰਾਂ ਕੰਪਰੈਸ਼ਰ ਦੇ ਨਾਲ ਆ
ਕਿਹੜਾ ਜੀ? ਪਾਣੀ ਪਾਣੀ ਹੈ ਇਹ ਡੀਜ਼ਲ ਦੂਜਾ ਡੀਜ਼ਲ ਡੁੱਲਿਆ ਹਾਂ। ਇਹ ਜੈਨ ਜੁਨ ਹੋ ਗਿਆ ਤਾਂ ਲੀਕ
ਜੈਨ ਪਾ ਦੀ ਹੈ ਕਿ ਨਾਟ ਖੋਲਿਆ ਤਾਂ ਹੋ ਗਿਆ,
ਨਾਟੋ ਢਿੱਲੇ ਸੀ ਨਾ,
ਢਿੱਲੇ ਕੀਤੇ ਨਹੀਂ ਆ, ਹੁਣ ਖੋਲੇ ਤਾਂ ਪਏ ਨੇ।
ਨਹੀਂ ਢਿੱਲੇ ਪਹਿਲੇ ਢਿੱਲੇ।
ਉਹ ਆਵਾਜ਼ ਮਾਰ ਯਾਰ, ਉੱਧਰ ਲੁਕਦੇ ਫਿਰਦੇ ਆ।
ਆਓ ਯਾਰ।
ਉਹ ਤਾਂ ਬੰਦਾ ਬਾਹਲੇ ਭਲਾ ਮਾਨਸੇ ਆ ਜਿਹੜਾ ਹੱਥ
ਦੋ ਵਰਦੀਆਂ ਲੈ ਦੇ, ਦੋ ਪਿਸਤੌਲ ਲੈ ਦੇ, ਇੱਕ ਉਧਰਲੇ ਬੂਹੇ 'ਚ ਖੜਦੇ ਕਰੇ, ਇੱਕ ਇੱਧਰਲੇ ਬੂਹੇ 'ਚ ਖੜਦੇ ਕਰੇ।
ਬਰਨਾਲਾ, ਜੇਕਰ ਆਪਾਂ ਨੂੰ ਕਮੈਂਟ ਵਗੈਰਾ ਆਏ ਕਿ ਇਹ ਤੇਰਾ ਇੰਜਣ ਕੋਈ ਨਾ ਕੋਈ ਖੁੱਲ੍ਹਾ ਰਹਿੰਦਾ, ਇਹ ਆਪਾਂ ਇਹ ਇੰਜਣ ਤਾਂ ਨਹੀਂ ਖੋਲ੍ਹਿਆ ਹਨਾ, ਇਹਦਾ ਰਸਤੇ 'ਚ ਧੋਖਾ ਦੇ ਗਏ ਆਪਾਂ ਉੱਪਰ ਟਾਈਮ ਪਾਸ ਕਰਤਾ ਸੀ ਵੀ ਚੱਲੋ ਚੱਲਣ ਲਿਓ ਕਰਤਾ, ਫਿਰ ਵੀ ਸੀਜ਼ਨ ਲਾਇਆ। ਇਹ ਵੀ ਇੰਜਣ ਜੇ ਮਗਲੈਲ ਦੇ ਪੂਰਾ ਰੱਖਦੇ ਨਾ ਵਿੱਚ ਗੌਰ ਕਰਦੇ ਤੇ ਇੰਜਣ ਨੂੰ ਕੁਝ ਨਹੀਂ ਹੋਣਾ ਸੀ।
ਕੁਛ ਨਹੀਂ ਹੋਣਾ ਵੀਰੇ।
ਇਹਨਾਂ ਮਗਲੈਲ ਵਿੱਚ ਖਤਮ ਹੀ ਕਰਕੇ ਤੇ ਤੁਹਾਨੂੰ ਪਤਾ ਹੀ ਇਹਦੇ ਡਰਾਈਵਰ ਵੀ ਭੱਜ ਗਿਆ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਪੈਸੇ ਲਾ ਰਿਹਾ ਉੱਪਰ। ਤੇ ਆਪਾਂ ਨੇ ਵੀ ਤੁਹਾਨੂੰ ਪਤਾ ਹੀ ਕਿੰਨਾ ਕੁ ਪੈਸਾ ਆਪਾਂ ਲਾਉਂਦੇ ਹਾਂ ਕੰਬਾਈਨਾਂ ਦੇ ਉੱਤੇ, ਆਪਾਂ ਪੂਰਾ ਆਪਦੇ ਵੱਲੋਂ ਕੋਸ਼ਿਸ਼ ਕਰਦਾ ਹੈਗਾ, ਅੱਗੋਂ ਵਾਹਿਗੁਰੂ ਦੇ ਹੱਥ ਜੋ ਕਰਨਾ ਉਹਨੇ। ਤੇ ਦੱਸਦੇ ਕਿ ਜਿਹੜਾ ਇੱਧਰ ਪਾਣੀ ਵਗੈਰਾ ਆ ਰਿਹਾ ਆਪਣੇ ਆਪਣੇ ਤੋਂ ਇੱਥੇ ਹੈਗਾ ਜੀ ਦੋ ਦੋ ਤਿੰਨ ਕਿਲੋਮੀਟਰ ਦੂਰੀ 'ਤੇ ਹੈਗਾ। ਪਾਣੀ ਬਹੁਤ ਜ਼ਿਆਦਾ ਬਹੁਤ ਨੁਕਸਾਨ ਕਰ ਰਿਹਾ, ਇੰਨਾ ਪਾਣੀ ਨੁਕਸਾਨ ਕਰ ਰਿਹਾ ਕਿਉਂਕਿ ਆਪਣਾ ਏਰੀਆ ਆਪਾਂ ਵੀ ਉੱਥੇ ਵੱਢਦੇ ਸੀ ਜਾ ਕੇ, ਏਰੀਆ ਦੀ ਵਢਾਈ ਕਰਦੇ ਸੀ ਵੀ ਜਿਵੇਂ ਵੀ, ਅਤੇ ਆਪਣੇ ਬੰਦਿਆਂ ਦਾ ਬਹੁਤ ਨੁਕਸਾਨ ਹੋਇਆ। ਵੈਸੇ ਹੁਣ ਪਾਣੀ ਵਧਿਆ, ਦੋ ਤਿੰਨ ਫੁੱਟ ਵਧਿਆ, ਬਾਕੀ ਹੁਣ ਘਟਣ ਦੀ ਸੰਭਾਵਨਾ ਹੈਗੀ। ਇਸ ਤੋਂ ਬਾਅਦ ਕਹਿੰਦੇ ਆ ਪਾਣੀ ਘਟਣ ਦੀ ਹੋ ਗਈ, ਬਾਕੀ ਨੁਕਸਾਨ ਕਰ ਗਿਆ ਜੀ ਪੂਰਾ। ਅਤੇ ਇਹ ਹੁੰਦਾ ਕਿ ਜੋ ਆਪਣੀ ਕਿਸਮਤ 'ਚ ਆਪਾਂ ਨੂੰ ਮਿਲ ਜੂਗਾ। ਅਤੇ ਇਹ ਇਸ ਸਾਲ ਨੁਕਸਾਨ ਜ਼ਿਆਦਾ ਹੀ ਹੋਇਆ ਜੀ, ਦੋ ਹਜ਼ਾਰ ਤੇਈ ਨਾਲੋਂ ਵੱਧ ਹੀ ਹੋਇਆ ਨੁਕਸਾਨ ਇਸ ਸਾਲ। ਅਤੇ ਬਾਕੀ ਪਰਮਾਤਮਾ ਦਾ ਹੱਥ ਜੋ ਇਹਨੂੰ ਚੰਗਾ ਉਹੀ ਆਪਾਂ ਨੂੰ ਸਹਿਣਾ ਪਊਗਾ ਉਹਦਾ, ਕਿਉਂਕਿ ਉਹਨੇ ਹੀ ਦੇਣਾ ਅਤੇ ਉਹਨੇ ਹੀ ਖੋਹਣਾ ਹੈ। ਅਤੇ ਐਂ ਕਰਕੇ ਮੇਰੇ ਵੀਰਾਂ ਦਾ ਆਪਾਂ ਕਰਾਂਗੇ ਸੇਵਾ ਵੀ ਕਰਾਂਗੇ, ਕੋਈ ਸੇਵਾ ਜੋਗੇ ਹੋਏ ਜ਼ਰੂਰ ਜਾਵਾਂਗੇ। ਦੋ ਕੁ ਦਿਨ ਦਾ ਹੈਗਾ ਥੋੜ੍ਹਾ ਜਿਹਾ ਸਮੱਸਿਆ ਹੀ ਬਣੀ ਹੋਈ ਹੈ, ਕਿਉਂਕਿ ਮਸ਼ੀਨ ਦਾ ਮੇਰੇ ਡਰਾਈਵਰ ਹੀ ਭੱਜ ਗਿਆ ਅਤੇ ਮਸ਼ੀਨ ਦੇ ਮਸਲੇ 'ਚ ਅਸੀਂ ਫਸੇ ਹਾਂ, ਨਹੀਂ ਤਾਂ ਜ਼ਰੂਰ ਤੁਹਾਨੂੰ ਪਾਣੀ ਦਾ ਆਪਾਂ ਦੱਸਦੇ ਵੀ। ਅਤੇ ਜਿਹੜਾ ਉਹ ਤੇਰਾ ਬੰਦਾ ਹੈ ਏ, ਉਹਨੇ ਇੱਧਰ ਨਹੀਂ ਲੱਗਣਾ ਹੁੰਦਾ,
ਕਿਹੜਾ ਜੀ?
ਪਰ ਟਰੈਕਟਰ ਨੂੰ ਲਾਇਆ
ਉਹ ਉੱਧਰ ਲੱਗਿਆ ਜੀ।
ਉਹਨੇ ਵੀ ਨਿੱਕੇ ਮੋਟੇ ਕੰਮ ਤੇ ਲਾਈ, ਫਿਰ ਇੱਧਰ ਨਾ ਉਹਨੂੰ ਅਕਲ ਆਵਣ ਦੇ ਮਾੜੀ ਮੋਟੀ, ਉਹਨੂੰ ਗੁੱਲੀਆਂ ਗੁੱਲੀਆਂ ਪਾਈ ਫਿਰ ਬੈਰਿੰਗ ਬੂਰਿੰਗ 'ਚ ਬਾਹਰ ਬਾਹਰੋਂ ਬਾਹਰੋਂ ਇੱਧਰ ਨਾ ਉਹਨੂੰ ਕੋਈ ਜਾਂਚ ਆਵਣ ਦੀ ਵੀ ਟੁਕੜੀ ਕਾਹਦੇ ਵਾਸਤੇ ਸੀਜ ਹੋਈ, ਕੀ ਕਾਰਨ ਹੁੰਦਾ। ਅੱਗੇ ਕਿਤੇ ਨਾ ਕੋਈ ਹੋਰ ਹੈਗਾ ਬੰਦਾ। ਹੁਣ ਜੇ ਅਸੀਂ ਚੈੱਕ ਕਰਾਂਗੇ ਜੀ, ਆਪਣਾ ਥੱਲੋਂ ਚੈਂਬਰ ਵਗੈਰਾ ਖੁੱਲ੍ਹ ਗਿਆ, ਹੁਣ ਚੈੱਕ ਕਰਦੇ ਹਾਂ ਥੱਲੋਂ ਇਹਦੇ ਕਿਹੜਾ ਮੇਨ ਸੀ ਸੀਜ ਮਾਰਿਆ, ਉਹ ਦੇਖਦੇ ਤਾਂ ਆਪਾਂ ਕਰੈਂਕ ਆਹ ਖੋਲ੍ਹਣਾ ਪਊ ਜੇ ਕਰੈਂਕ ਬਦਲੀ ਦਾ।
ਹਾਂ,
ਇਹ ਹੁਣ ਕਿਉਂ ਨਹੀਂ ਖੋਲ੍ਹਿਆ ਜੀ?
ਖੋਲ ਦੇ ਹੁਣ।
ਮੀਂਹ ਜ਼ਿਆਦਾ ਨਹੀਂ ਆਇਆ। ਮੀਂਹ ਵੀ ਦੇਖੋ ਤੁਹਾਨੂੰ ਦਿਖਾਉਂਦੇ ਕਿ ਇੱਕ ਤਾਂ
ਡੱਬਾ ਨਹੀਂ ਮੜੇ ਔਰ ਨਹੀਂ ਆਪਾਂ ਆਪਾਂ ਪਰੇ ਕਰੋ।
ਉੱਪਰੋਂ ਪਾਣੀ ਦੀ ਮਾਰ ਹੈ, ਦੂਸਰਾ ਬਾਰਿਸ਼ ਦੀ ਮਾਰ ਹੋ ਰਹੀ ਹੈ।
ਆ ਵੇਲੇ ਕਿੱਥੇ
ਦੇਖੋ ਵੀ ਇਸ ਸਾਲ ਰੱਬ ਪਤਾ ਨਹੀਂ ਕੀ ਕਰਨਾ ਚਾਹੁੰਦਾ, ਉਹਦੇ ਵਾਸਤੇ
ਆਗੇ ਡੱਬਾ ਬਣਾ ਦੇ ਨਾ ਇੱਧਰ
ਬਹੁਤ ਮਾਰਾ ਮਾਰੀ ਕਰ ਰਿਹਾ ਇਸ ਸਾਲ।
ਵਾਨਾ ਨਹੀਂ ਜਾਣਾ ਪੈ ਪਾ ਪਾ ਲਈ ਪੈ ਪਾ
ਇਹ ਮੇਨ ਖੋਲ ਰਿਹਾ ਆਪਣਾ, ਮੇਨ ਮੇਨ ਖੋਲ ਰਿਹਾ ਜੀ।
ਮੈਂ
ਦੇਖਦੇ ਆ, ਸਾਨੂੰ ਜਿਹਦੇ ਤੇ ਸ਼ੱਕ ਸੀ ਨਾ ਵੀ ਕਿ ਆਹ ਮੇਨ ਸੀਜ ਮਾਰਿਆ, ਇਹ ਦੇਖਦੇ ਪਹਿਲੇ ਇਹਨੇ ਮਾਰਿਆ ਨਾ ਜਿਹੜਾ ਪੜ ਇਹ ਤਾਂ ਯਾਰ ਸਹੀ ਲੱਗਦਾ ਹੈ ਬਣਾ ਲਿਆ,
ਨਾ ਉੱਤੇ ਪਈ ਹੈ।
ਇਹ ਤਾਂ ਸਹੀ ਲੱਗਦਾ।
ਕਰ ਉੱਤੇ
ਕੀ
ਐ ਸਰਜੀਤ,
ਇੱਕ ਮਿੰਟ ਦੇਖਦੇ ਹਾਂ।
ਮੈਨੂੰ ਲੱਗਦਾ ਅਖੀਰਲਾ ਹੀ ਮਾਰ ਕੇ ਪਰਲਾ ਹੀ ਘੁੰਮ ਗਈ।
ਉਹ ਮਗਲਾ
ਹਾਂ, ਜਿਹੜਾ ਦੇਖਦੇ ਜੀ, ਜਿਹਦੇ ਸਾਡੇ ਸ਼ੱਕ ਸੀ ਉਹ ਸਹੀ ਨਿਕਲਿਆ ਜੀ। ਹੁਣ ਹੋਰ ਦੇਖਦੇ ਆ ਫਿਰ, ਦੂਜਾ ਉਹ ਹੋਣਾ ਛੇ ਨੰਬਰ। ਰਗੜਾ ਕਿਹੜਾ ਲਿਆਂਦਾ ਜੀ?
ਤਿੰਨ ਨੰਬਰ
ਪ੍ਰੈਸ਼ਰ ਤਾਂ ਬੜਾ ਸੀ ਯਾਰ ਇੰਜਣ ਦਾ।
ਇਹ ਕਿੰਨਾ
ਹੈਂ, ਸੱਤ ਤੇ ਹੀ ਨਹੀਂ ਕਰੰਟ ਕੁੜੀਆਂ ਜ਼ਿਆਦਾ ਕੁੱਟ ਕੁੱਟ ਕੇ ਯਾਰ। ਹੁਣ ਆਹ ਪਿਸਤੌਲ ਖੋਲਦਾ, ਇਹਦੇ ਤੇ ਪਤਾ ਲੱਗੂਗਾ ਜੀ ਕੀ ਬਣਦਾ। ਇਹਨੇ ਮਾਰਿਆ ਹਨਾ ਕਿ ਨਹੀਂ? ਇਹ ਠੀਕ ਹੈ,
ਉਹਨਾਂ ਨੇ ਠੀਕ ਆ ਨਾ ਬਾਬਾ।
ਇਹ ਠੀਕ ਹੈ।
ਇਹ ਵੈਸੇ ਠੀਕ ਜਾਂ ਉਹ ਠੀਕ ਹੈ।
ਅੱਛਾ, ਯਾਨੀ ਕਿ ਤੂੰ ਨੁਕਸ ਲੱਭਣਾ ਵੀ ਕੀ ਨੁਕਸ ਪਿਆ ਹਨਾ, ਕਿੱਥੋਂ ਮਾਰਿਆ ਇਹਨੇ?
ਠੀਕ ਇੱਕ ਇੱਕ ਤਾਂ ਹੈ ਹੀ ਮਗਰ
ਆਹ ਇਹ ਮੇਨ ਆਹ ਹੈ ਨਾ ਜਿਹੜਾ ਘੁੰਮਿਆ ਨਾ, ਇਹ ਇਹ ਜਿਹੜਾ ਘੁੰਮ ਜਾਂਦਾ ਹੁੰਦਾ ਹਨਾ, ਇਹ ਬਣਾ ਲੈ ਫਿਰ ਬਲਾਕ ਬਣੇ ਘੁੰਮਦਾ ਨਾ, ਤੇ ਬਲਾਕ ਤਾਂ ਨਹੀਂ ਖਰਾਬ ਹੁੰਦਾ ਫਿਰ?
ਸਾਰੇ ਘੁੰਮਦਾ
ਹੈਂ,
ਮਜ਼ਾ ਤਾਂ ਪੈ ਜਾਂਦਾ।
ਫਿਰ ਉਹ ਕਿਵੇਂ ਹੱਟ ਹੋਏਗਾ?
ਉਹ ਤਾਂ ਸੈੱਟ ਹੋ ਜੂਗਾ, ਚੁੰਮਾ ਥੋੜਾ ਨਹੀਂ ਪੈਣਗੇ ਫਿਰ ਮੇਨਾ ਥੱਲੇ।
ਗੋਟੀ ਨੇ ਤਾਂ ਠੋਕ ਦਈਏ। ਤੂੰ ਖੋਲੀ ਮਤਲਬ ਉਲਟ ਫਿਰ ਕਿ ਉਧਰੋਂ ਇੱਧਰ ਵਾਲੇ ਸੀ? ਆਹ ਤਾਂ ਨਹੀਂ ਗਏ ਪਿਛਲੇ ਪਿਛਲੇ
ਕਿਹੜੇ ਇਹ ਤਾਂ ਮਗਲਾ ਹੀ ਸਹੀ।
ਇਹਨੇ ਮਾਰਿਆ ਹਨਾ,
ਠੀਕ ਹੈ, ਹਾਂਜੀ ਠੀਕ ਹੈ।
ਇਹਨੇ ਕੀਤਾ ਕੰਮ ਹਨਾ, ਤੇ ਇਹਦੇ ਨਾਲ ਤਾਂ ਰੈਲਾ ਗਿੜਦਾ ਸੀ।
ਜਨਰੇਟਰ ਲਾਵਾਂ ਸੱਜੇ ਤੇ
ਲਾ
ਲਾਵਾਂ ਕਿ ਰਹਿਣ ਦਾ ਜੇ ਹੈ?
ਲਾ
ਉਹ ਪਿਸਟਲ ਨਾਲ ਖੋਲੀ ਜਾਣਾ।
ਫੋਨ ਚੱਕ ਆਪਣਾ ਭੈਣ
ਉਹ ਚੱਕੀ ਚੱਕੀ ਮਾੜਾ ਡੈਕ ਭੁੱਜ ਜਾਗੀ।
ਸੰਦੀਪ ਮਾਰ।
ਭੱਜੀ ਮਾੜਾ ਰੱਖੀ ਉੱਤੇ, ਦੂਜੇ ਸਿੱਧਾ ਰੱਖ ਦੀ ਚੰਗਾ। ਭੱਜ ਗਿਆ, ਭੱਜ ਕੇ ਸ਼ੀਟ ਭੇਜਣੀ ਮੇਰੀ।
ਸਿੱਧਾ ਕਰਕੇ ਬਾਹਰ ਨੂੰ।
ਸਿੱਧਾ ਰੱਖ ਦੇ।
ਠੀਕ ਉਹ ਹੀ ਹੈ ਜਿਹੜਾ ਕਿਸੇ ਉਹ ਹੀ ਹੈ,
ਹੈਂ, ਕਿਹੜਾ
ਬਵੰਜਾ ਜ਼ੀਰੋ ਪੱਚੀ ਜ਼ੀਰੋ ਬਾਈ ਅੱਠ ਨੰਬਰ
ਜਿਹੜਾ ਪੁਰਾਣਾ ਆਇਆ ਸੀ ਉਹੀ ਸੀ, ਉਹੀ ਹੋਇਆ।
ਇਹਨੇ ਹੀ ਮਾਰਿਆ?
ਹੈ।
ਇਹ ਕੀਤਾ ਸੀ।
ਹੂੰ ਹੈਂ
ਪੱਚੀ ਜ਼ੀਰੋ ਅੱਠ ਬਾਈ ਨੰਬਰ ਕਿੰਨਾ?
ਵਿਖਾਈ ਮਾੜਾ ਜਰਾ ਔਰ ਦਿਖਾ ਤਾਂ ਦੇ। ਆ ਮਾਰਿਆ ਇਹ ਚੀਜ਼, ਇਹ ਤਾਂ ਹੀ ਲੱਗ ਜਾਂਦੇ ਮੰਗਲੈਲ ਹੀ ਨਹੀਂ ਪਹੁੰਚੇ ਇਹਦੇ ਚ ਹੈ ਬਰਨਾਲਾ।
ਨਹੀਂ ਮੁਲਾਦ ਪਹੁੰਚੇਗਾ ਸੀ।
ਹੂੰ
ਇਹ ਕੁੱਟਿਆ ਜਾਂਦਾ ਨਾ, ਮੇਨ ਗਰਮ ਹੋ ਕੇ ਇਕੱਠਾ ਹੋ ਜਾਂਦੇ ਨੇ ਫਿਰ।
ਤੇ ਹੁਣ ਮੇਨ ਫਿਰ ਪਤਲਾ ਕਿਵੇਂ ਹੋਵੇਗਾ?
ਉਹ ਤਾਂ
ਹੈ ਗੱਲ ਕਰ, ਇਹੋ ਰੈਲਾ ਕਰਕੇ ਪਾਉਂਦਾ ਨਾ ਹੋਰ ਆਪਣਾ ਕੰਮ ਸਹੀ ਚੱਲ ਜਾਣਾ ਇਹ।
ਬਹੁਤ ਰੈਲਾ ਕੀਤਾ ਮੈਂ, ਬਹੁਤ ਰੈਲਾ ਕੀਤਾ ਵੀਰੇ ਐਵੇਂ।
ਹੂੰ ਦੋ ਹੋ ਗਿਆ ਹਨਾ।
ਦੋ
ਇਹ ਸੀ ਯਾਰ ਇਸ ਤਰੀਕੇ ਨਾਲ ਮਾੜਾ ਜਿਵੇਂ ਤੇਲ ਹੀ ਨਹੀਂ ਮਿਲਿਆ ਹੁੰਦਾ,
ਉਹ ਤੇਲ ਤਾਂ ਮਿਲ ਜਾਂਦਾ ਪਰ ਇਹ
ਜਦੋਂ ਸੀਜ ਹੋ ਜਾਂਦਾ ਇਵੇਂ ਹੋ ਜਾਂਦਾ ਹੁੰਦਾ।
ਤੇਲ ਲਾ ਇਕੱਠੇ ਹੋ।
ਆਹ ਮਾਰਾ ਇਹ ਸਾਡਾ ਸੀਜ ਤੁਹਾਨੂੰ ਦਿਖਾਉਂਦੇ। ਅੱਜ ਦਾ ਆਪਣਾ ਇੰਨਾ ਹੀ ਬਲੌਗ ਹੈ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਤਦ ਤੱਕ ਜੀ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।